ਸਮੋਸਾ ਅਤੇ ਜਲੇਬੀ ਬੜੇ ਸ਼ੌਂਕ ਦੇ ਨਾਲ ਖਾਣ ਵਾਲੇ ਲੋਕ ਇਸ ਵੀਡੀਓ ਨੂੰ ਜ਼ਰਾ ਧਿਆਨ ਦੇ ਨਾਲ ਦੇਖ ਲਵੋ, ਕਿਉਂਕਿ ਜਿੰਨਾ ਨੁਕਸਾਨ ਤੁਹਾਨੂੰ ਸਿਗਰਟ ਦੇ ਨਾਲ ਹੁੰਦਾ ਹੈ, ਓਨਾ ਹੀ ਨੁਕਸਾਨ ਤੁਹਾਨੂੰ ਕਰ ਰਿਹਾ ਹੈ ਸਿਰਫ ਸਮੋਸਾ ਔਰ ਜਲੇਬੀ। ਤੁਸੀਂ ਸੋਚ ਰਹੇ ਹੋ ਕਿ ਲਗਾਤਾਰ ਸਾਡਾ ਮੋਟਾਪਾ ਵੱਧ ਰਿਹਾ ਹੈ, ਪਰ ਤੁਸੀਂ ਕਦੇ ਇਹ ਨਹੀਂ ਸੋਚਿਆ ਕਿ ਜਿਹੜੀਆਂ ਅਸੀਂ ਫੈਟ ਵਾਲੀਆਂ, ਮਿੱਠੇ ਵਾਲੀਆਂ ਚੀਜ਼ਾਂ ਖਾਂਦੇ ਹਾਂ, ਸ਼ਾਇਦ ਉਹਨਾਂ ਦੇ ਨਾਲ ਸਾਡਾ ਮੋਟਾਪਾ ਵੱਧ ਰਿਹਾ ਹੋਵੇ। ਜੀ ਹਾਂ, ਹੁਣ ਦੁਕਾਨਦਾਰਾਂ ਨੂੰ ਵੀ ਖਾਸ ਤੌਰ ਉੱਤੇ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਜਲੇਬੀ ਦੇ ਵਿੱਚ ਕਿੰਨੇ ਪਰਸੈਂਟ ਸ਼ੂਗਰ ਹੈ ਔਰ ਜੋ ਸਮੋਸਾ ਹੈ ਉਸ ਦੇ ਵਿੱਚ ਕਿੰਨੇ ਪਰਸੈਂਟ ਫੈਟ ਹੈ, ਇਸ ਦੀ ਜਾਣਕਾਰੀ ਇੱਕ ਬੋਰਡ ਦੇ ਉੱਤੇ ਲਿਖ ਕੇ ਗਾਹਕਾਂ ਨੂੰ ਦਿੱਤੀ ਜਾਏਗੀ ਤੇ ਉਸ ਤੋਂ ਬਾਅਦ ਹੀ ਜੋ ਸਮੋਸਾ ਹੈ ਉਸ ਨੂੰ ਵੇਚਿਆ ਜਾਏਗਾ। ਦੱਸ ਦਈਏ ਕਿ ਇਸ ਦਾ ਮਤਲਬ ਹੈ ਕਿ ਹੁਣ ਵਿਕਰੇਤਾਵਾਂ ਨੂੰ ਇਹ ਦੱਸਣਾ ਜ਼ਰੂਰ ਹੋਵੇਗਾ ਕਿ ਜੋ ਸਨੈਕਸ ਉਹ ਪਰੋਸ ਰਹੇ ਨੇ ਉਹ ਸਿਹਤ ਨੂੰ ਕਿੰਨਾ ਕੁ ਮਾੜਾ ਪ੍ਰਭਾਵ ਪਾਉਂਦੇ ਨੇ ਜਾਂ ਫਿਰ ਇਸ ਦੇ ਵਿੱਚ ਕਿੰਨੀ ਖੰਡ ਜਾਂ ਫਿਰ ਕੋਈ ਹੋਰ ਫੈਟ ਵਾਲਾ ਪਦਾਰਥ ਹੈ। ਹੁਣ ਜਲੇਬੀ ਦੀ ਮਿਠਾਸ ਅਤੇ ਸਮੋਸੇ ਦੀ ਮਸਾਲੇਦਾਰਤਾ ਦੇ ਨਾਲ ਨਾਲ ਸਿਹਤ ਸੰਬੰਧੀ ਚੇਤਾਵਨੀਆਂ ਵੀ ਆਉਣਗੀਆਂ। ਭਾਰਤ ਸਰਕਾਰ ਦੇ ਸਿਹਤ ਮੰਤਰਾਲੇ ਨੇ ਦੇਸ਼ ਭਰ ਦੇ ਕੇਂਦਰੀ ਅਦਾਰਿਆਂ ਨੂੰ ਤੇਲ ਅਤੇ ਖੰਡ ਬੋਰਡ ਲਗਾਉਣ ਦੇ ਆਦੇਸ਼ ਦਿੱਤੇ। ਇਸ ਦਾ ਮਤਲਬ ਹੈ ਕਿ ਹੁਣ ਵਿਕਰੇਤਾਵਾਂ ਨੂੰ ਇਹ ਦੱਸਣਾ ਪਵੇਗਾ ਕਿ ਉਹ ਸਨੈਕਸ ਜੋ ਪਰੋਸਦੇ ਪਏ ਨੇ ਉਹ ਸਿਹਤ ਨੂੰ ਕਿੰਨਾ ਮਾੜਾ ਪ੍ਰਭਾਵ ਪਾਉਂਦੇ ਨੇ ਜਾਂ ਇਸ ਦੇ ਵਿੱਚ ਕਿੰਨੀ ਖੰਡ ਜਾਂ ਫਿਰ ਕੋਈ ਵੀ ਹੋਰ ਫੈਟ ਵਾਲਾ ਪਦਾਰਥ ਹੈ।